ਜਿਹੜੀ ਮਦਦ ਕਰਨ ਲਈ ਹੈ ਤੇ ਉਹਨੂੰ ਸ਼ਹੀਦੀ ਦਰਜਾ ਦਿਵਾਉਣ ਲਈ ਹੈ। ਸਾਡੀ ਹੱਥ ਜੋੜ ਕੇ ਸਾਰੇ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ, ਕੋਈ ਵੀ ਨੌਜਵਾਨ, ਕੋਈ ਵੀ ਸਾਡਾ ਬਜ਼ੁਰਗ ਹੈ, ਇੱਥੇ ਦਫ਼ਤਰ ਦੇ ਵਿੱਚ ਨਾ ਬੈਠੇ ਰਹੋ। ਸਾਡੀ ਆ ਗੱਡੀ ਅੱਗੇ ਲੱਗਣੀ ਆ, ਮਾਰਚ ਦੇ ਵਿੱਚ ਸਾਰੇ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਆਓ ਜੀ ਬਾਪੂ ਜੀ ਸਰਦਾਰ Jagjit Singh ji Dallewal.
ਸਤਿਕਾਰਯੋਗ ਕਿਸਾਨ ਦੋਸਤੋ, ਪਹਿਲੀ ਤਾਂ ਗੱਲ ਇਹ ਹੈ ਯਾਰ, ਸੱਚੀ ਮੈਨੂੰ ਇੱਕ ਗੱਲ ਇਹ ਦੱਸਿਓ ਵੀ ਤੁਸੀਂ ਸੱਚਮੁੱਚ ਅੱਜ ਉਸ ਮਾਂ ਨੂੰ, ਉਸ ਪਿਓ ਨੂੰ ਇਨਸਾਫ ਦਿਵਾਉਣ ਦੇ ਲਈ ਆਏ ਹੋ ਜਾਂ ਐਵੇਂ ਬੁੱਤਾ ਸਾਰਨ ਆਏ ਹੋ? ਕੀ ਖਿਆਲ ਹੈ? ਇਨਸਾਫ ਦਿਵਾਉਣ ਆਏ ਆ ਸੱਚੀ ਹੋ?
ਹਾਂਜੀ ਹਾਂਜੀ।
ਤੇ ਫਿਰ ਮੈਨੂੰ ਐਂ ਦੱਸੋ, ਫਿਰ ਐ ਖੁੱਡਾਂ 'ਚ ਵੜ ਕੇ ਕਾਹਤੋਂ ਬੈਠੇ ਹੋ? ਚਾਰ ਕੌਸ ਦਰਖਤ ਦੇ ਥੱਲੇ ਬਹਿ ਗਏ, ਤਿੰਨ ਕੌਸ ਦਰਖਤ ਦੇ ਥੱਲੇ ਬਹਿ ਗਏ। ਓਏ ਉਹ ਭਲਿਓ ਲੋਕੋ, ਆ ਮਾਂ ਤਾਂ ਉਹਦੀ ਆ ਬੈਠੀ ਐ, ਆ ਮਾਂ ਆ ਬੈਠੀ ਐ ਤਪਦੀ ਸੜਕ ਦੇ ਉੱਤੇ, ਪਿਓ ਆ ਬੈਠਾ ਹੈ। ਸਾਡੇ ਕੋਲੋਂ ਬੈਠ ਨਹੀਂ ਹੁੰਦਾ ਯਾਰ। ਇੱਕ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਆ, ਬੈਠੋ ਸਾਰੇ ਜਾਣੇ। ਇਹ ਕੋਈ ਤਰੀਕਾ ਥੋੜੀ ਧਰਨਾ ਲੈਣ ਦਾ ਜਾਂ ਇਨਸਾਫ ਲੈਣ ਦਾ। ਇਸ ਤਰੀਕੇ ਨਾਲ ਕਿਵੇਂ ਇਨਸਾਫ ਲੈ ਜਾਂਗੇ ਅਸੀਂ? ਕੋਈ ਵੀ ਵੀਰ ਇੱਧਰ ਦਰਖਤਾਂ ਦੇ ਥੱਲੇ ਬੈਠਾ ਨਾ ਰਹੇ। ਦਰਖਤਾਂ ਦੇ ਥੱਲੇ ਬੈਠ ਕੇ ਤੁਸੀਂ ਇਹ ਕਹਿ ਰਹੇ ਹੋ ਵੀ ਅਸੀਂ ਤਾਂ ਇੱਕ ਗਏ ਸੀਗੇ, ਸਾਨੂੰ ਤਾਂ ਕਹਿ ਸੀ ਤਾਂ ਗਏ ਆ ਉੱਥੇ, ਆਪਾਂ ਅੱਜ ਇੱਥੇ ਕਿਉਂ ਆਏ ਆ? ਕੀ ਕਾਰਨ ਹੈ, ਕੀ ਲੋੜ ਪੈ ਗਈ ਆਪਾਂ ਨੂੰ ਇੱਥੇ ਆਉਣ ਦੀ? ਤੁਹਾਡੇ ਕੋਲੇ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਰਿਹਾ। ਸਰਕਾਰਾਂ ਨੇ ਜਿਹੜੇ ਕੋਈ ਸਾਡੇ ਰੁਜ਼ਗਾਰ ਦੇ ਮਾੜੇ ਮੋਟੇ ਸਾਧਨ ਸੀ, ਉਹ ਖੋਹਣ ਤੇ ਤੁਰੀਆਂ ਹੋਈਆਂ। ਜਿੰਨੇ ਵੀ ਅਦਾਰੇ ਸੀ, ਪਬਲਿਕ ਸੈਕਟਰ ਦੇ ਅਦਾਰੇ, ਸਾਰੇ ਦੇ ਸਾਰੇ ਪ੍ਰਾਈਵੇਟ ਕਰਨ ਵੱਲ ਤੁਰ ਪਈਆਂ ਸਰਕਾਰਾਂ। ਤੇ ਤੁਹਾਨੂੰ ਜਦੋਂ ਸਾਰੇ ਅਦਾਰੇ ਹੀ ਤੁਹਾਡੇ ਪ੍ਰਾਈਵੇਟ ਕਰਦੇ ਤੇ ਤੁਹਾਨੂੰ ਨੌਕਰੀਆਂ ਮਿਲਣੀਆਂ ਕਿੱਥੋਂ? ਤੁਸੀਂ ਦੇਖ ਰਹੇ ਹੋ, ਆਊਟਸੋਰਸਿੰਗ ਦੇ ਰਾਹੀਂ ਤੁਹਾਡੇ ਹੀ ਜਵਾਕਾਂ ਤੋਂ, ਬੱਚੇ ਤੁਹਾਡੇ ਹੀ ਹੈ, ਕੰਮ ਉਹੀ ਕਰਵਾਇਆ ਜਾ ਰਿਹਾ ਹੈ, ਲੇਕਿਨ ਉਹਦੇ ਵਿੱਚ ਕੰਪਨੀ ਵਾੜਤੀ, ਪੈਸੇ ਕੰਪਨੀ ਵਾਲੇ ਐਵੇਂ ਕਮਾ ਕੇ ਲੈ ਜਾਂਦੇ ਆ, ਜਵਾਕ ਸਾਡੇ ਖਪੀ ਜਾਂਦੇ ਆ, ਸਾਰੀ ਦਿਹਾੜੀ ਉੱਤੇ ਕੰਮ ਸਾਡੇ ਕਰੀ ਜਾਂਦੇ ਆ। ਔਰ ਉਸ ਬੇਰੁਜ਼ਗਾਰੀ ਦੇ ਝੰਬੇ ਹੋਏ ਸਾਡੇ ਲੋਕ, ਸਾਡੇ ਬੱਚੇ, ਇੱਕੋ ਹੀ ਸਾਡੇ ਕੋਲੇ ਥਾਂ ਸੀ, ਉਹ ਸੀ ਅਸੀਂ ਮਿਲਟਰੀ ਚਲੇ ਜਾਂਦੇ ਸੀ। ਨਹੀਂ ਕਿਤੇ ਕੋਈ ਸੁਣਦਾ ਸੀ, ਨਹੀਂ ਕਿਤੇ ਕੋਈ ਸਾਡੀ ਬਾਤ ਪੁੱਛਦਾ ਸੀ, ਨਹੀਂ ਸਾਡੇ ਕੋਲੇ ਕੋਈ ਸਹਾਰਾ ਸੀ, ਨਹੀਂ ਅਸੀਂ ਇੰਨੀ ਜੋਗੇ ਸੀ ਕਿ ਅਸੀਂ ਲੱਖਾਂ ਦੀਆਂ ਰਿਸ਼ਵਤਾਂ ਦੇ ਕੇ ਕਿਤੇ ਅਸੀਂ ਨੌਕਰੀਆਂ ਲੈ ਲਏ ਲੈ ਲਈਏ, ਅਸੀਂ ਇੰਨੀ ਜੋਗਰੇ ਨਹੀਂ ਸੀ। ਤਾਂ ਫਿਰ ਇੱਕੋ ਹੀ ਰਸਤਾ ਰਿਹਾ ਕਿ ਸਾਡੇ ਕੋਲੇ ਰੁਜ਼ਗਾਰ ਦਾ ਸਾਧਨ ਹੋਰ ਨਹੀਂ, ਤਾਂ ਚਲੋ ਮੁੰਡਾ ਫੌਜ 'ਚ ਭਰਤੀ ਕਰਾ ਦਿਓ। ਤੇ ਸਾਡੇ ਚੋਂ ਚਾਲੀ ਪਰਸੈਂਟ ਲੋਕ ਉਹ ਬੈਠੇ ਨੇ ਜਿਨ੍ਹਾਂ ਦੇ ਜਵਾਕ ਫੌਜ 'ਚ ਭਰਤੀ ਨੇ। ਤੇ ਸਰਕਾਰ ਨੇ ਰਹਿੰਦੀ ਬੇਸ਼ਰਮੀ ਇਹ ਧਾਰ ਲਈ ਕਿ ਫੌਜ ਦੇ ਵਿੱਚ ਵੀ ਅਗਨੀਵੀਰ ਲੈ ਕੇ ਆਂਦੇ। ਜਦੋਂ ਅਗਨੀਵੀਰ ਲੈ ਕੇ ਆਂਦਾ ਸੀ, ਉਸ ਵੇਲੇ ਇਹਦਾ ਵਿਰੋਧ ਕੀਤਾ ਸੀ, ਜਥੇਬੰਦੀਆਂ ਨੇ ਰੌਲਾ ਪਾਇਆ ਸੀਗਾ ਕਿ ਅਗਨੀਵੀਰ ਵਾਲੀ ਜਿਹੜੀ ਪਾਲਿਸੀ ਹੈ, ਇਹ ਇਕੱਲੀ ਸਾਡੇ ਜਵਾਕਾਂ ਨਾਲ ਖਿਲਵਾੜ ਨਹੀਂ ਹੋ ਰਿਹਾ, ਪੂਰੇ ਦੇਸ਼ ਨਾਲ ਖਿਲਵਾੜ ਹੋ ਰਿਹਾ ਹੈ। ਜਿਸ ਰੇਸ਼ੋ ਦੇ ਨਾਲ ਚਾਰ ਸਾਲ ਪੂਰੇ ਕਰ ਜਾਣ ਤੋਂ ਬਾਅਦ ਸਾਡੇ ਬੱਚਿਆਂ ਨੇ ਉੱਥੋਂ ਨਿਕਲ ਕੇ ਆ ਜਾਣਾ ਹੈ, ਉਸ ਰੇਸ਼ੋ ਦੇ ਨਾਲ ਨਵੀਂ ਉਧਰ ਗਿਣਤੀ ਨਹੀਂ ਜਾਣੀ ਜਿੰਨੀ ਰਿਟਾਇਰਮੈਂਟ ਹੋਣੀ ਹੈ। ਅੰਕੜਾ ਤਿਆਰ। ਤਾਂ ਮੇਰੇ ਦੋਸਤੋ, ਇਹ ਫੌਜ ਹੀ ਹੈ, ਇਹ ਸਾਡੀ ਫੋਰਸ ਹੀ ਹੈ ਜਿਹਦੇ ਡਿਊਟੀ ਦੇਣ ਦੇ ਕਾਰਨ ਤੁਸੀਂ ਆਰਾਮ ਨਾਲ ਘਰਾਂ ਦੇ ਵਿੱਚ ਆਰਾਮ ਦੀ ਨੀਂਦ ਸੌਂਦੇ ਹੋ। ਇਹ ਫੌਜ ਕਰਕੇ ਹੀ ਹੈ। ਔਰ ਉਸ ਫੌਜ ਦੇ ਵਿੱਚ ਸਾਡੇ ਜਵਾਕ ਜਾਂਦੇ ਆ, ਉੱਥੇ ਗਏ ਬੱਚੇ ਆ ਜਿਹੜਾ ਪਹਿਲਗਾਮ ਦੀ ਵਾਰਦਾਤ ਹੋਈ, ਲੋਕ ਤਾਂ ਬਹੁਤ ਕੁਝ ਕਹਿ ਰਹੇ ਨੇ, ਪਤਾ ਨਹੀਂ ਹਜੇ ਭਵਿੱਖ ਦੇ ਵਿੱਚ ਨਿਕਲ ਕੇ ਕੀ ਆਉਣਾ ਹੈ, ਉਹ ਤਾਂ ਇਨਵੈਸਟੀਗੇਸ਼ਨ ਦੀਆਂ ਗੱਲਾਂ ਨੇ। ਲੇਕਿਨ ਜਿਸ ਤਰ੍ਹਾਂ ਦੀ ਬੇਰੁਖੀ, ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਕਰਤਾ, ਆਹ ਕਰਤਾ, ਉਹ ਕਰਤਾ, ਉਹਦੇ ਵਿੱਚੋਂ ਕੁਝ ਗੱਲਾਂ ਬੜੇ ਸ਼ੰਕੇ ਖੜੇ ਕਰਦੀਆਂ ਕਿ ਜੇਕਰ ਸੱਚਮੁੱਚ ਉਹ ਦਰਦ ਠੀਕ ਹੁੰਦਾ, ਉਹ ਸਹੀ ਐਕਸ਼ਨ ਹੁੰਦਾ, ਤਾਂ ਇੱਕ ਗੱਲ ਦਾ ਮੇਰਾ ਸਵਾਲ ਹੈ ਸਰਕਾਰ ਤੇ, ਦੋਨਾਂ ਸਰਕਾਰਾਂ ਤੇ, ਇੱਥੋਂ ਦੇ ਪ੍ਰਸ਼ਾਸਨ ਤੇ, ਕਿ ਖਾਈ ਫੇਮੇ ਕੇ ਪਿੰਡ ਪੈਂਦਾ ਫਿਰੋਜ਼ਪੁਰ ਦੇ ਵਿੱਚ, ਉੱਥੇ ਇੱਕ ਡਰੋਨ ਡਿੱਗਿਆ। ਮੰਨ ਲਿਆ ਪਾਕਿਸਤਾਨ ਦਾ ਡਰੋਨ ਆ, ਉਹ ਆ ਕੇ ਡਿੱਗ ਗਿਆ ਤੇ ਉੱਥੇ ਨੁਕਸਾਨ ਹੋ ਗਿਆ। ਉੱਥੋਂ ਦਾ ਪ੍ਰਸ਼ਾਸਨ ਸਾਡੀ ਸਰਕਾਰ ਦੇ ਦਿੱਤੇ ਹੋਏ ਕੀਤੇ ਹੋਏ ਐਲਾਨ ਦੇ ਮੁਤਾਬਕ ਉਸ ਪਰਿਵਾਰ ਨੂੰ ਪੰਜ ਲੱਖ ਰੁਪਈਆ, ਸ਼ਹੀਦ ਹੋਣ ਵਾਲੇ ਨੂੰ ਪੰਜ ਲੱਖ ਦਿੰਦੀ ਹੈ। ਤੇ ਐਨ ਉਸੇ ਟਾਈਮ ਤੇ ਇੱਕ ਇਹ ਘਟਨਾ ਘਟ ਜਾਂਦੀ ਹੈ ਕਿ ਜ਼ਹਿਰੀਲੀ ਸ਼ਰਾਬ ਪੀ ਕੇ ਕਾਫੀ ਆਦਮੀਆਂ ਦੀ ਮੌਤ ਹੋ ਜਾਂਦੀ ਹੈ।
ਜਿਹੜੇ ਤਾਂ ਪਾਕਿਸਤਾਨ ਦੇ ਡਰੋਨ ਦੇ ਰਾਹੀਂ, ਪਾਕਿਸਤਾਨ ਦੇ ਡਰੋਨ ਹਮਲੇ ਦੇ ਰਾਹੀਂ ਸ਼ਹੀਦ ਮੰਨਾਂਗੇ ਉਹਨਾਂ ਨੂੰ, ਘਰਾਂ ਦੇ ਵਿੱਚ ਬੈਠਿਆਂ ਦੇ ਉੱਤੇ ਆ ਕੇ ਗੋਲਾ ਚੱਲ ਗਿਆ, ਉਹ ਮਰ ਗਏ, ਉਹਨਾਂ ਨੂੰ ਪੰਜ ਲੱਖ ਰੁਪਈਆ। ਤੇ ਜਿਹੜੇ ਸ਼ਰਾਬ, ਜ਼ਹਿਰੀਲੀ ਸ਼ਰਾਬ, ਘਟੀਆ ਸ਼ਰਾਬ ਪੀ ਕੇ ਮਰ ਗਏ, ਉਹਨਾਂ ਨੂੰ ਦਸ ਲੱਖ ਰੁਪਈਆ। ਸੋਚ ਕੇ ਦੇਖਿਓ ਭਲਾ, ਇਹ ਹਾਸੋਹੀਣੀ ਗੱਲ ਨਹੀਂ ਕਿ ਇਹ ਮਜ਼ਾਕ ਨਹੀਂ। ਜੇ ਸੱਚੀਓ ਇਹ ਸ਼ੰਕੇ ਖੜੇ ਕਰਦੀਆਂ ਨੇ ਗੱਲਾਂ, ਤੇ ਇਹ ਜਿਹੜਾ ਆਪਰੇਸ਼ਨ ਸੰਧੂਰ ਸੀ, ਇਹਦੇ ਤੇ ਪ੍ਰਸ਼ਨ ਚਿੰਨ੍ਹ ਲੱਗਦੇ ਨੇ। ਚਲੋ ਖੈਰ, ਕਿਵੇਂ ਵੀ ਸੀ, ਉਸ ਆਪਰੇਸ਼ਨ ਸੰਧੂਰ ਦੇ ਦੌਰਾਨ ਸਾਡਾ ਇਹ ਬੱਚਾ ਆਕਾਸ਼ਦੀਪ ਸ਼ਹੀਦ ਹੋ ਜਾਂਦਾ, ਉਹਦੀ ਸ਼ਹਾਦਤ ਹੋ ਗਈ। ਉੱਥੋਂ ਲੈ ਆਂਦੀ ਡੈਡ ਬੋਡੀ, ਆ ਕੇ ਸੰਸਕਾਰ ਹੋ ਗਿਆ। ਹਜੇ ਉਹਦਾ ਸਿਵਾ ਬਲ ਰਿਹਾ ਹੈ, ਫੁੱਲ ਚੁਗਣੇ ਨੇ ਪਰਿਵਾਰ ਨੇ, ਤੇ ਸਾਡੀ ਸਰਕਾਰ ਦੀ ਕਰਤੂਤ ਕੀ ਹੈ? ਫਰੀਦਕੋਟ ਦੇ ਪ੍ਰਸ਼ਾਸਨ ਦੀ ਕਾਰਵਾਈ ਦੇਖੋ। ਕਹਿੰਦੇ ਜਸ਼ਨ ਜੀਤ ਮਨਾਉਣਾ ਹੈ, ਜਿੱਤ ਦਾ ਜਸ਼ਨ ਮਨਾਉਣਾ ਹੈ। ਐ ਅੰਦਾਜ਼ਾ ਲਾ ਕੇ ਦੱਸਿਓ ਕਿ ਇਹਨਾਂ ਨੂੰ ਇਹ ਗੱਲ ਹੈ ਜਿਹੜੀ ਕਿ ਸੱਚਮੁੱਚ ਸਿੱਧ ਕਰਦੀ ਹੈ ਕਿ ਵਾਕਿਆ ਹੀ ਉਹ ਜਿਹੜਾ ਆਪਰੇਸ਼ਨ ਸੰਧੂਰ ਕੀਤਾ ਇਹਨਾਂ ਨੇ, ਉਹ ਠੀਕ ਹੈ? ਕਿ ਇਹ ਸ਼ੰਕੇ ਨਹੀਂ ਖੜੇ ਕਰਦੀ? ਕਿ ਇਹ ਲੋੜ ਨਹੀਂ ਸੀ? ਇਹ ਡਰਾਮਾ ਵਿੱਢਣ ਦੀ ਲੋੜ ਕੀ ਸੀ? ਕੀ ਲੋੜ ਪੈ ਗਈ ਸੀ ਜਸ਼ਨ ਜੀਤ ਕਰਨ ਦੀ? ਸਿਰਫ ਇਸ ਲਈ ਕਿ ਦੁਨੀਆ ਦੇ ਵਿੱਚ ਅਸੀਂ ਸਾਬਤ ਕਰ ਦਈਏ, ਦੁਨੀਆ 'ਚ ਦੱਸ ਦਈਏ ਕਿ ਅਸੀਂ ਪਾਕਿਸਤਾਨ ਹਰਾਤਾ। ਤੇ ਮੈਂ ਪੁੱਛਣਾ ਚਾਹੁੰਦਾ ਸਾਡੀ ਸਰਕਾਰ ਨੂੰ, ਸਾਡੇ ਇੱਥੋਂ ਦੇ ਪ੍ਰਸ਼ਾਸਨ ਨੂੰ ਕਿ ਭਾਈ ਜੇ ਪਾਕਿਸਤਾਨ ਹਰਾਤਾ, ਨਰਿੰਦਰ ਮੋਦੀ ਨੇ ਹਰਾਤਾ ਜਾਂ ਭਗਵੰਤ ਮਾਨ ਤੇ ਭਗਵੰਤ ਮਾਨ ਦੇ ਨਾਲ ਦੇ ਲਾਣੇ ਨੇ ਜਿਹੜੇ ਉਹਦੇ ਨਾਲ ਬਾਨਵੇਂ ਜਿਤਾ ਕੇ ਭੇਜੇ, ਉਹਨਾਂ ਨੇ ਹਰਾਤਾ? ਜੇ ਪਾਕਿਸਤਾਨ ਹਰਾਇਆ ਤਾਂ ਸਾਡੇ ਸੈਨਿਕਾਂ ਨੇ, ਸਾਡੇ ਜਵਾਨਾਂ ਨੇ ਹਰਾਇਆ। ਜੇ ਉਹਨਾਂ ਨੂੰ ਪਿੱਛੇ ਮੋੜਨ ਦੀ ਗੱਲ ਕੀਤੀ ਹੈ, ਜੇ ਸੱਚੀਓ ਹੋਇਆ ਹੀ ਆ ਸਾਰਾ ਕੁਝ, ਤਾਂ ਫਿਰ ਸਾਡੇ ਜਵਾਨਾਂ ਦੀ ਬਦੌਲਤ ਹੋਇਆ। ਤੇ ਜਿਨ੍ਹਾਂ ਦੀ ਬਦੌਲਤ ਇਹ ਹੋਇਆ, ਉਹਨਾਂ ਨੂੰ ਅੱਜ ਤੱਕ ਸਾਡੀ ਸਰਕਾਰ ਨੇ ਸ਼ਹੀਦ ਦਾ ਦਰਜਾ ਨਹੀਂ ਦਿੱਤਾ। ਸ਼ਹੀਦ ਮੰਨਣ ਨੂੰ ਸਾਡੀ ਸਰਕਾਰ ਤਿਆਰ ਨਹੀਂ।
ਮੈਂ ਤੇ ਇਹ ਵੀ ਗੱਲ ਕਹੂੰਗਾ ਕਿ ਸਾਡੇ ਸਤਿਕਾਰਯੋਗ ਨੇ, ਬੜੇ ਰਿਸਪੈਕਟੇਬਲ ਨੇ ਡਿਪਟੀ ਕਮਿਸ਼ਨਰ ਬੀਬਾ ਜੀ। ਮੈਨੂੰ ਪਤਾ ਲੱਗਿਆ ਕਿ ਉਹ ਵੀ ਇਸੇ ਤਰ੍ਹਾਂ ਦੇ ਦਰਦ ਦੇ ਦਰਦ ਮਿਲਿਆ ਹੋਇਆ, ਇਸੇ ਤਰ੍ਹਾਂ ਦਾ ਦਰਦ ਜਿਸ ਤਰ੍ਹਾਂ ਦਾ ਅੱਜ ਆਕਾਸ਼ਦੀਪ ਦੀ ਮਾਂ ਨੂੰ, ਆਕਾਸ਼ਦੀਪ ਦੇ ਪਰਿਵਾਰ ਨੂੰ ਮਿਲਿਆ। ਤਾਂ ਜਿਹਨੂੰ ਇਹ ਦਰਦ ਮਿਲਿਆ, ਇੱਥੋਂ ਦੇ ਸਾਰੇ ਦੇ ਸਾਰੇ ਪ੍ਰਸ਼ਾਸਨ ਨੂੰ ਅਗਰ ਸੱਚਮੁੱਚ ਇਹ ਸੱਚਮੁੱਚ ਦੇਸ਼ ਪ੍ਰਸਤੀ ਹੈ ਉਹਨਾਂ ਦੇ ਅੰਦਰ, ਅਗਰ ਇਹਨਾਂ ਦੇ ਅੰਦਰ ਰਤੀ ਭਰ ਵੀ ਇਹ ਗੱਲ ਹੈ ਕਿ ਅਸੀਂ ਦੇਸ਼ ਲਈ, ਆਪਦੇ ਲੋਕਾਂ ਲਈ ਜੋ ਕਰ ਰਹੇ ਹਾਂ ਸੰਵਿਧਾਨ ਦੀ ਕਸਮ ਦੇ ਮੁਤਾਬਕ ਉਹ ਠੀਕ ਕਰਨਾ ਹੈ, ਤਾਂ ਫਿਰ ਮੈਨੂੰ ਇਹ ਲੱਗਦਾ ਕਿ ਫਰੀਦਕੋਟ ਦੇ ਸਾਰੇ ਦੇ ਸਾਰੇ ਪ੍ਰਸ਼ਾਸਨ ਨੂੰ, ਸਾਰੇ ਦੇ ਸਾਰੇ ਅਧਿਕਾਰੀਆਂ ਨੂੰ ਅਸਤੀਫੇ ਦੇ ਦੇਣੇ ਚਾਹੀਦੇ ਸੀ ਕਿ ਜਿੰਨੀ ਦੇਰ ਤੱਕ ਇਹ ਨੌਜਵਾਨ ਨੂੰ ਤੁਸੀਂ ਸ਼ਹੀਦ ਦਾ ਦਰਜਾ ਨਹੀਂ ਦਿੰਦੇ, ਉਨੀ ਦੇਰ ਤੱਕ ਅਸੀਂ ਨੌਕਰੀਆਂ ਦੇ ਉੱਤੇ ਨਹੀਂ ਆਵਾਂਗੇ। ਅਸੀਂ ਇਹਨਾਂ ਨੂੰ ਛੱਡ ਹੋਰਨਾਂ ਕੰਮਾਂ ਦੀ ਖਾਤਰ ਵੀ ਤਾਂ ਬਥੇਰੀਆਂ ਹੜਤਾਲਾਂ ਕਰਦੇ ਹੀ ਹੈ ਨਾ, ਲੇਕਿਨ ਉਹ ਹੜਤਾਲਾਂ ਕਾਹਦੇ ਲਈ ਹੁੰਦੀਆਂ? ਉਹ ਹੁੰਦੀਆਂ ਨੇ ਆਪਦੀਆਂ ਰਿਸ਼ਵਤਾਂ ਦੇ ਲਈ। ਉਹ ਹੁੰਦੀਆਂ ਨੇ ਕਿ ਅਸੀਂ ਆਪਦੀ ਕਰਪਸ਼ਨ ਕੀਤੀ ਹੈ, ਅਗਰ ਸਾਡੇ ਤੋਂ ਕੋਈ ਕਾਰਵਾਈ ਹੁੰਦੀ ਹੈ ਤਾਂ ਸਾਰੇ ਦੇ ਸਾਰੇ ਕਲਮ ਛੱਡ ਕੇ ਬੈਠ ਜਾਂਦੇ ਹੈ। ਤੇ ਅੱਜ ਇੱਕ ਸ਼ਹੀਦ ਦੀ ਮਾਂ ਦਰ ਦਰ ਤੇ ਭਟਕਦੀ ਫਿਰਦੀ ਹੈ ਔਰ ਉਹਨੂੰ ਇਨਸਾਫ ਦੇਣ ਦੇ ਲਈ ਨਾ ਸਾਡਾ ਡੀਸੀ ਆ ਰਹੀ ਅੱਗੇ, ਨਾ ਸਾਡੇ ਮਾਨਯੋਗ ਐਸਐਸਪੀ ਆ ਰਹੇ ਨੇ, ਨਾ ਸਾਡੇ ਹੋਰ ਲੋਕ ਆ ਰਹੇ ਨੇ। ਉਹ ਭਾਈ ਸੋਚੋ ਫਿਰ, ਕੀ ਅਸੀਂ ਤੁਹਾਡੇ ਇਸ ਨੂੰ ਇਹ ਨਾ ਮੰਨ ਲਈਏ ਕਿ ਤੁਸੀਂ ਜਾਣ ਕੇ ਇੱਕ ਡਰਾਮਾ ਕਰਕੇ ਸਾਡੇ ਬੱਚੇ ਮਰਵਾ ਰਹੇ ਹੋ? ਫਿਰ ਇਹ ਨਾ ਮੰਨ ਲਈਏ? ਤੋ ਇਹ ਜਿਹੜਾ ਆਪਾਂ ਜਿੱਥੇ ਆਏ ਆ ਨਾ, ਆਪਾਂ ਦੋਸਤੋ ਇਸ ਲਈ ਆਏ ਸੀ ਕਿ ਸਾਡੀ ਇਹ ਭੈਣ, ਇਹ ਵੀਰ ਸਾਡਾ ਆਕਾਸ਼ਦੀਪ ਦਾ ਬਾਪ, ਅਸੀਂ ਇਹਨਾਂ ਦੇ ਘਰੇ ਜਿਸ ਦਿਨ ਬੈਠਣ ਗਏ ਆ, ਇਹਨਾਂ ਨੇ ਉਸ ਦਿਨ ਗੱਲ ਕਹੀ ਸੀ, ਇਹ ਕਿਹਾ ਸੀ ਕਿ ਅਸੀਂ ਬੈਠ ਕੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀ, ਠੀਕ ਹੈ, ਬਹੁਤ ਛੋਟੇ ਥੋੜੇ ਸਮੇਂ ਦੇ ਵਿੱਚ ਉਲੀਕਿਆ ਗਿਆ। ਆਪਾਂ ਹੋਰ ਕੰਮਾਂ ਪ੍ਰੋਗਰਾਮਾਂ ਦੇ ਵਿੱਚ ਬਹੁਤ ਬਿਜ਼ੀ ਆ। ਬੇਸ਼ੱਕ ਲੈਂਡ ਪੂਲਿੰਗ ਨੂੰ ਲੈ ਕੇ ਆਪਾਂ ਜੋ ਪ੍ਰੋਗਰਾਮ ਦਿੱਤਾ ਹੋਇਆ ਹੈ, ਕਿ ਸੱਤ ਅਗਸਤ ਨੂੰ ਲੁਧਿਆਣੇ ਦੇ ਜੋਧਾਂ ਦੇ ਅੰਦਰ, ਜੋਧਾ ਕਸਬਾ ਪੈਂਦਾ ਲੁਧਿਆਣੇ ਦੇ ਵਿੱਚ, ਉੱਥੇ ਅਸੀਂ ਲੱਖਾਂ ਕਿਸਾਨਾਂ ਨੇ ਉੱਥੇ ਜਾ ਕੇ ਲੈਂਡ ਪੂਲਿੰਗ ਦਾ ਵਿਰੋਧ ਕਰਨਾ। ਤੇ ਮੈਨੂੰ ਪਤਾ ਕਿ ਤੁਸੀਂ ਸਾਰੇ ਉਸ ਕੰਮ ਦੇ ਵਿੱਚ ਜੁਟੇ ਹੋਏ ਹੋ। ਉਹਦੇ ਵਿੱਚ ਵੀ ਇਹ ਪ੍ਰੋਗਰਾਮ ਆਪਾਂ ਨੂੰ ਕਰਨਾ ਸੀਗਾ, ਕਰਨ ਦੀ ਲੋੜ ਲੱਗੀ ਕਿ ਘੱਟੋ ਘੱਟ ਯਾਰ ਅਸੀਂ ਉਸ ਸ਼ਹੀਦ ਦੀ ਮਾਂ ਦੇ ਸਿਰ ਤੇ ਹੱਥ ਤਾਂ ਰੱਖੀਏ, ਉਹਦੀਆਂ ਅੱਖਾਂ ਤਾਂ ਪੂੰਝੀਏ ਕਿ ਭੈਣ ਮੇਰੀਏ, ਅਸੀਂ ਤੇਰੇ ਨਾਲ ਆ, ਤੂੰ ਰੋ ਨਾ, ਤੂੰ ਤਕੜੀ ਰਹਿ, ਇਨਸਾਫ ਲਵਾਂਗੇ। ਔਰ ਉਹ ਦਿਨ ਦੂਰ ਨਹੀਂ। ਅੱਜ ਲੱਗਦਾ ਹੋਏਗਾ ਪ੍ਰਸ਼ਾਸਨ ਨੂੰ ਕਿ ਇੱਥੇ ਲੋਕ ਥੋੜੇ ਆਏ ਨੇ, ਇੱਕ ਭੁਲੇਖਾ ਹੈ। ਇਹ ਇੱਕ ਸ਼ਹੀਦ ਨੂੰ ਇਨਸਾਫ ਦਿਵਾਉਣ ਦੀ ਗੱਲ ਹੈ, ਇੱਕ ਕੁਰਲਾਉਂਦੀ ਫਿਰਦੀ ਮਾਂ ਨੂੰ ਇਨਸਾਫ ਦਿਵਾਉਣ ਦੀ ਗੱਲ ਹੈ। ਇੱਥੋਂ ਦੇ ਪ੍ਰਸ਼ਾਸਨ ਨੂੰ ਦੱਸ ਦਈਏ ਕਿ ਜਿੱਦੇ ਫਿਰ ਦੁਬਾਰਾ ਅਸੀਂ ਪ੍ਰੋਗਰਾਮ ਕਰਨਾ ਹੈ, ਉਸ ਦਿਨ ਫਰੀਦਕੋਟ ਦੀਆਂ ਸੜਕਾਂ ਨੇ, ਫਰੀਦਕੋਟ ਦੀਆਂ ਕਚਹਿਰੀਆਂ ਨੇ ਝੱਲਣਾ ਨਹੀਂ ਲੋਕਾਂ ਨੂੰ, ਐਡੀ ਵੱਡੀ ਪੱਧਰ ਦੇ ਉੱਤੇ ਲੋਕ ਇੱਥੇ ਆਉਣਗੇ। ਔਰ ਜਿਸ ਤੇ ਅਸੀਂ ਦੁਬਾਰਾ ਆਏ, ਅੱਜ ਅਸੀਂ ਵਾਰਨਿੰਗ ਦੇਣ ਆਏ ਹਾਂ ਇੱਥੋਂ ਦੇ ਪ੍ਰਸ਼ਾਸਨ ਨੂੰ, ਮੰਗ ਪੱਤਰ ਦੇਵਾਂਗੇ। ਡੀਸੀ ਸਾਹਿਬਾਂ ਨੂੰ ਸਾਡੀ ਬੇਨਤੀ ਹੈ ਕਿ ਅੱਜ ਦੇ ਵਫਦ ਦੇ ਨਾਲ ਮਿਲਣ ਦਾ ਟਾਈਮ ਐਡਜਸਟ ਕਰਕੇ ਰੱਖਣ। ਅਸੀਂ ਪੂਰੇ ਸ਼ਹਿਰ ਦੇ ਅੰਦਰ ਸਰਕਾਰ ਨੂੰ ਨੰਗਿਆ ਕਰਾਂਗੇ, ਉਹਦਾ ਇਨਸਾਫ ਲੈਣ ਦੇ ਲਈ ਇੱਕ ਮੁਜ਼ਾਹਰਾ ਸ਼ਹਿਰ ਦੇ ਵਿੱਚ ਵੀ ਕੱਢਣਾ ਹੈ। ਅਸੀਂ ਪ੍ਰਸ਼ਾਸਨ ਨੂੰ ਦੱਸ ਦਈਏ, ਪ੍ਰਬੰਧ ਆਪਦੇ ਠੀਕ ਕਰ ਲਿਓ। ਇੱਥੋਂ ਅਸੀਂ ਕਨ੍ਹਈਆ ਚੌਂਕ, ਕਨ੍ਹਈਆ ਚੌਂਕ ਤੋਂ ਸਿੱਧੇ ਹੁੱਕੀ ਚੌਂਕ, ਉਸ ਤੋਂ ਅੱਗੇ ਬੱਸ ਸਟੈਂਡ ਵੱਲੋਂ ਦੀ ਹੁੰਦੇ ਹੋਏ ਵਾਪਸ ਅਸੀਂ ਇੱਥੇ ਆਉਣਾ ਹੈ। ਜਿੰਨੇ ਮੇਰੇ ਵੀਰ ਆਏ ਹੋ, ਅਗਰ ਸੱਚੀਓ ਇਸ ਭੈਣ ਨੂੰ ਇਨਸਾਫ ਦਿਵਾਉਣ ਦੇ ਹਾਮੀ ਹੋ, ਸੱਚੀਓ ਦਿਲ ਦੇ ਅੰਦਰ ਇਹ ਹੈ ਕਿ ਚਾਹੇ ਕੁਝ ਵੀ ਹੋ ਜਾਏ ਅਸੀਂ ਇਹਨੂੰ ਇਨਸਾਫ ਲੈ ਕੇ ਦੇਣਾ ਹੈ, ਤਾਂ ਇੱਕ ਵੀ ਬੰਦਾ ਸਾਡਾ ਇਹ ਨਾ ਹੋਵੇ ਕਿ ਮਾਰਚ ਜਾ ਰਿਹਾ ਹੋਵੇ ਤੇ ਸਾਡੇ ਬੰਦੇ ਕੋਈ ਇੱਥੇ ਛਾਵੇਂ ਹੋ ਕੇ ਖੜ ਜੇ, ਕੋਈ ਉੱਥੇ ਛਾਵੇਂ ਹੋ ਕੇ ਖੜ ਜੇ, ਕੋਈ ਉੱਥੇ ਛਾਵੇਂ ਹੋ ਕੇ ਖੜ ਜੇ। ਇਸ ਗੱਲ ਲਈ ਕਿੰਨੇ ਕੁ ਬੰਦੇ ਸਹਿਮਤ ਹੋ ਜਿਹੜੇ ਮਾਰਚ ਦੇ ਵਿੱਚ ਸਾਰੇ ਤੁਰਨ ਲਈ ਹੱਥ ਖੜਾ ਕਰਕੇ ਦੱਸੋ ਭਲਾ? ਸਾਰੇ ਚੱਲਾਂਗੇ? ਆ ਕਿਤੇ ਰਾਹ ਦੇ ਵਿੱਚ ਤਾਂ ਨਹੀਂ ਰੁਲਦਾ ਕੰਮ?
ਤਾਂ ਡੀਸੀ ਸਾਹਿਬਾਂ ਨੂੰ ਸਾਡੀ ਬੇਨਤੀ ਹੈ ਕਿ ਅਸੀਂ ਵਾਪਸ ਆਉਣਾ ਹੈ। ਵਾਪਸ ਆ ਕੇ ਇੱਥੇ ਅਸੀਂ ਇਹ ਗੱਲ ਮੰਗ ਪੱਤਰ ਦੇਣਾ ਹੈ ਔਰ ਨਾਲ ਇਹ ਵੀ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਅਸੀਂ ਦੁਬਾਰਾ ਇਸ ਨੌਜਵਾਨ ਨੂੰ, ਇਸ ਇਹਦੇ ਪਰਿਵਾਰ ਨੂੰ, ਇਸ ਮਾਂ ਨੂੰ, ਉਸ ਦੇ ਬਾਪ ਨੂੰ ਇਨਸਾਫ ਦਿਵਾਉਣ ਦੇ ਲਈ ਸਭ ਤੋਂ ਪਹਿਲੀ ਗੱਲ ਹੈ ਸਾਡੀ ਯਾਦ ਕਰ ਲੈਣ, ਸਾਡੀ ਗੱਲ ਨੋਟ ਕਰ ਲੈ ਪ੍ਰਸ਼ਾਸਨ, ਇੱਥੋਂ ਦੀ ਇੰਟੈਲੀਜੈਂਸ, ਕਿ ਉਸ ਨੌਜਵਾਨ ਨੂੰ ਸਰਕਾਰ ਸ਼ਹੀਦ ਦਾ ਦਰਜਾ ਦੇਵੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ। ਹੂੰ ਕੱਟਿਆ ਗਿਆ ਜੀ ਵਿੱਚੋਂ
ਦੂਸਰੀ ਗੱਲ
ਟੈਂਪਰੇਚਰ ਦੀ
ਕਿ ਇੱਕ ਸ਼ਹੀਦ ਦੀ ਮਾਂ ਨੂੰ, ਉਹਦੇ ਬਾਪ ਨੂੰ, ਉਹਦੇ ਪਰਿਵਾਰ ਨੂੰ ਜੋ ਜੋ ਮਦਦ ਦੇਣੀ ਬਣਦੀ ਹੈ, ਉਹਦੇ ਪਰਿਵਾਰ ਦੇ, ਉਹਦਾ ਭਾਈ ਰਹਿੰਦਾ ਹਜੇ, ਉਹਨੂੰ ਨੌਕਰੀ, ਸਰਕਾਰੀ ਨੌਕਰੀ ਦੇਣ ਦਾ ਪ੍ਰਬੰਧ ਕਰੇ ਸਰਕਾਰ। ਬਾਕੀ ਸਾਡੀ ਇਹ ਬੇਨਤੀ ਹੈ ਕਿ ਬਈ ਜਿਹੜੀ ਉਹ ਮਾਂ ਹੈ, ਉਹ ਬਾਪ ਹੈ, ਉਹਨਾਂ ਦਾ ਸਹਾਰਾ ਸੀ ਉਹ। ਅਸੀਂ ਜਦੋਂ ਬੱਚੇ ਨੂੰ ਜਨਮ ਦਿੰਦੇ ਆ ਨਾ, ਬੱਚੇ ਨੂੰ ਜਨਮ ਦੇਣ ਦੇ ਮਗਰਲੇ ਪਾਸੇ ਜਿਹੜੀ ਭਾਵਨਾ ਹੁੰਦੀ ਹੈ, ਉਹ ਇਹ ਹੁੰਦੀ ਹੈ ਕਿ ਇਹ ਸਾਡਾ ਬੁਢਾਪਾ ਸਾਂਭੇਗਾ, ਇਹ ਬੁਢਾਪੇ ਦੇ ਵਿੱਚ ਸਾਡੀ ਟੰਗੋਰੀ ਬਣੇਗਾ, ਸਾਡਾ ਸਹਾਰਾ ਬਣੇਗਾ। ਔਰ ਇਹਨਾਂ ਦਾ ਉਹ ਸਹਾਰਾ ਗੁਆਚ ਗਿਆ ਹੈ। ਇਹਨਾਂ ਨੂੰ ਸਹਾਰਾ ਦੇਣਾ punjab ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਫਰੀਦਕੋਟ ਦੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ। ਮੈਨੂੰ ਪਤਾ ਲੱਗਿਆ ਕਿ ਇੱਥੇ ਇਹ ਕਹਿਤਾ ਉਸ ਯੂਨੀਵਰਸਿਟੀ ਨੇ ਜਿਸ ਦਿਨ ਇਹਨਾਂ ਨੇ।